ਮੇਰਾ ਨਾਮ ਹਰਮਨ ਸਿੰਘ ਭੋਲਾ ਜੀ ਪੀਆਰਟੀਸੀ ਵਰਕਰ ਯੂਨੀਅਨ ਅਜਾਬ ਆਜ਼ਾਦ ਸੂਬਾ ਕਾਰਜਕਾਰੀ ਪ੍ਰਧਾਨ ਜੀ ਕੀ ਮੰਗ ਰਿਹਾ ਹੈ ਜੀ ਮਾਮਲਾ ਸਾਡਾ ਇਹ ਹੈ ਜੀ ਸਾਡੇ ਸਾਥੀ ਮਨ ਲੋ ਕੋਈ ਰਿਪੋਰਟਾਂ ਵਾਲੇ ਬਲੈਕਲਿਸਟ ਕੀਤੇ ਬੰਦੇ ਜਾਂ ਸਾਡੇ ਹਾਈ ਕੋਰਟ ਤੋਂ ਮਾਰਜੋਗ ਹਾਈ ਕੋਰਟ ਤੋਂ ਕੇਸ ਜਿੱਤ ਚੁੱਕੇ ਬੰਦੇ ਆ ਜਿਹੜੇ ਉਹ ਵੀ ਰਹਿੰਦੇ ਆ ਡਿਊਟੀ ਪੈਂਡ ਕਿੰਨੇ ਨੂੰ 3 ਸਾਲ ਹੋ ਗਏ ਲਗਾਤਾਰ ਮੈਨੇਜਮੈਂਟ ਲਾਰੇ ਲਾ ਰਹੀ ਹੈ ਉਹਨਾਂ ਨੂੰ ਡਿਊਟੀ ਤੇ ਨਹੀਂ ਪਾ ਰਹੀ ਜਿਹੜੇ ਬੰਦੇ ਇਹ ਗਲਤ ਕੰਡੀਸ਼ਨਾਂ ਲਾ ਕੇ ਸਾਡੇ ਸਾਥੀ ਆ ਦੇਖ ਲਓ ਕਿੰਨੇ ਖੜੇ ਨੇ ਇਹ ਸਾਰੇ ਪੀਲ ਰਿਜੈਕਟਾਂ ਵਾਲੇ ਆ ਕਿਸੇ ਦੀ 10 ਰੁਪਏ ਦੀ ਰਿਪੋਰਟ ਹੈ ਕਿਸੇ ਦੀ 20 ਰੁਪਏ ਦੀ ਰਿਪੋਰਟ ਹੈ ਇਹ ਸਰਕਾਰ ਨੇ ਇਹ ਮੰਗ ਮੰਨੀ ਹੋਈ ਹੈ ਜੀ ਵੀ ਅਸੀਂ ਸਾਰੇ ਸਾਥੀਆਂ ਨੂੰ ਇੱਕ ਮੌਕਾ ਦੇਣਾ ਹੈ ਪਰ ਉਹ ਦੇ ਨਹੀਂ ਰਹੇ ਨਵੀਂ ਭਰਤੀ ਕਰ ਰਹੇ ਹੈ ਹੁਣ ਅਸੀਂ ਅੱਜ ਇਹ ਮੀਟਿੰਗ ਇੱਥੇ ਬਠਿੰਡਾ ਦੇ ਵਿੱਚ ਸੂਬਾ ਪੱਤਰੀ ਮੀਟਿੰਗ ਕੀਤੀ ਹੈ ਸਾਡੇ ਸੂਬਾ ਪ੍ਰਧਾਨ ਜਸਵੀਰ ਸਿੰਘ ਜੀ ਦੇ ਕੈਂਟ ਤੇ ਇਹ ਮੀਟਿੰਗ ਹੋਈ ਹੈ ਜੀ ਹੁਣ ਅਸੀਂ ਅਗਲੇ ਪ੍ਰੋਗਰਾਮ ਲੀਕਾਂਗੇ ਜੀ ਅਸੀਂ ਇਹ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ ਪੀ ਸਾਡੇ ਜਿਹੜੇ ਸਾਥੀ ਨੇ ਇਹ ਸਾਰੇ ਜਿਹੜੇ ਪੀ ਰਿਜੈਕਟਾਂ ਵਾਲੇ ਆ ਜਾਂ ਹਾਈ ਕੋਰਟ ਵਾਲੇ ਆ ਜਿੰਨੇ ਵੀ ਆ ਨਵੀਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਸਾਥੀਆਂ ਨੂੰ ਪਾਇਆ ਜਾਵੇ ਤ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪੜਾ ਕੁਛ ਨਾ ਅਰਛਪਟਾ ਗਏ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਸਰਕਾਰ ਦੀ ਤਾਂ ਜੀ ਭੂਮਿਕਾ ਸਰਕਾਰ ਤਾਂ ਝੂਠ ਮਾਰ ਰਹੀ ਐ ਗੱਪ ਮਾਰ ਰਹੀ ਐ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ ਸਾਨੂੰ ਤਾਂ 20 ਸਾਲ ਹੋ ਗਏ ਸਾਨੂੰ ਤਾਂ ਪੱਕਾ ਕੀਤਾ ਨਹੀਂ ਜੀ ਅਸੀਂ ਹਾਈ ਕੋਰਟ ਚ ਕੇਸ ਵੀ ਜਿੱਤ ਗਏ ਸਾਡੇ ਪ੍ਰਧਾਨ ਜੀ ਵੀ ਜਿੱਤੇ ਹੋਏ ਨੇ ਜਿੱਤੇ ਸਾਨੂੰ ਤਾਂ ਉਹਨਾਂ ਨੂੰ ਨਹੀਂ ਇਹਨਾਂ ਨੇ ਡਿਊਟੀ ਤੇ ਪਾਇਆ ਪੱਕੀ ਭਰਤੀ ਇਹਨਾਂ ਨੇ ਕਿਹੜੀ ਇਹਦੇ ਝੂਠ ਮਾਰ ਰਹੇ ਜੀ ਸਭ 2005 ਹੋ ਰਹਿੰਦੇ ਆ ਕੁਝ ਵਰਕਰ ਰਿਪੋਰਟਾਂ ਵਾਲੇ ਆ ਜਿਹੜਾ ਨੇ ੱੱਕੇ ਨਾਲ ਕੋਟ ਕਰਕੇ ਆ ਨਹੀਂ ਜਬਰਦਸਤੀ ਰਿਪੋਰਟ ਕਰਕੇ ਜਿਨ੍ਹਾਂ ਨੂੰ ਬਾਹਰ ਕੱਢਿਆ ਹੋਇਆ ਔਰ ਅਪੀਲਾਂ ਰਿਜੈਕਟ ਨੇ ਉਹਨਾਂ ਨੂੰ ਡਿਊਟੀ ਤੇ ਪਾਣ ਦਾ ਤੇ ਜੇ ਇਹ ਸਰਕਾਰ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਸਰਕਾਰ ਦਾ ਅੰਤਰ ਦੇਖਣਾ ਵੀ ਅੰਤਰ ਹੈਗਾ ਇਹਨਾਂ ਦਾ ਜੇ ਨਹੀਂ ਆ ਅਸੀਂ ਤਾਂ ਲੜਨ ਵਾਸਤੇ ਤਿਆਰ ਅਸੀਂ ਟਾਈਮ ਦੇ ਰਹੇ ਆ ਸਰਕਾਰ ਨੂੰ ਜੇ ਨਹੀਂ ਟਾਈਮ ਤੇ ਸਰਕਾਰ ਨੇ ਨਹੀਂ ਮੰਨਣਾ ਤਾਂ ਫਿਰ ਲੜਨਾ ਸਾਡੇ ਮਜਬੂਰੀ ਹੈ ਬਦਲਾ ਇਹਨੂੰ ਕਿਵੇਂ ਦੇਖਦੇ ਹੋ ਕਹਿੰਦੇ ਸੀ ਬਦਲਾ ਹੋਊਗਾ ਜਦੋਂ ਸਾਡੀ ਸਰਕਾਰ ਬਣੂਗੀ ਦੇਖੋ ਬਦਲਾ ਤਾਂ ਇਸ ਤਰ੍ਹਾਂ ਹੈ ਜੀ ਬਦਲਾ ਜੇ ਕਰਿਆ ਹੋਇਆ ਦੇਖੂਗਾ ਤਾਂ ਹੀ ਆਪਾਂ ਕਹਿ ਸਕਦੇ ਹਾਂ ਬਦਲਾ ਤਾਂ ਤਾਂ ਕਹਾਂਗੇ ਜੇ ਸਾਡੇ ਅਸੀਂ ਤਾਂ ਕੰਮ ਕਰਨ ਵਾਲੇ ਆਂ ਸਾਡੇ ਵਰਕਰ ਜਿਹੜਾ ਅਜੇ ਬਾਹਰ ਬੈਠਿਆ ਹੈ ਜਿਨ੍ਹਾਂ ਦੀ ਧੱਕੇ ਨਾਲ ਰਿਪੋਰਟਾ ਕਰ ਕਰਕੇ ਬਾਹਰ ਕੱਢੇ ਗਏ ਆਂ ਔਰ ਆਉਣ ਵਾਲੀ ਜਿਹੜੀ 20 ਤਰੀਕ ਨੂੰ ਇੱਕ ਇੰਡੀਆ ਲੈਵਲ ਤੇ ਹੜਤਾਲ ਹੋਣ ਜਾ ਰਹੀ ਆ ਉਸ ਦੇ ਵਿੱਚ ਅਸੀਂ ਬਰਾਬਰ ਜਿਸ ਦਿਨ ਹੜਤਾਲ ਹੁਮਗੇ ਹੜਤਾਲ ਕਰਾਂਗੇ 20 ਮਈ ਨੂੰ ਆਲ ਇੰਡੀਆ ਦੀ ਹੜਤਾਲ ਹੈ ਉਹਦੇ ਵਿੱਚ ਵੀ ਅਸੀਂ ਸਾਡੀ ਹੜਤਾਲ ਪੱਕੀ ਹੋ ਗਈ ਆ ਜਾਜ ਇਥੇ ਬੰਦੀ ਇਹਨਾਂ ਨੇ ਤਾਂ ਕਹਿਆ ਸੀ ਕਿ ਸਾਡੀ ਸਰਕਾਰ ਜੇ ਆਉਂਦੀ ਹੈ ਤੇ ਸਾਡਾ ਹਰਾਪਨ ਪਹਿਲਾਂ ਕੱਚੇ ਘਰਾਂ ਨੂੰ ਪੱਕੇ ਕਰਨ ਤੇ ਅਸੀਂ ਤਾਂ ਦੇਖੋ ਦੋ ਚੀਜ਼ਾਂ ਨੇ ਜੀ ਇਹਦੇ 'ਚ ਜੇ ਉਹ ਚਲਾ ਦੇਣ ਤਾਂ ਵਧੀਆ ਗੱਲ ਹੈ ਨਹੀਂ ਦੂਜੀ ਸਰਕਾਰਾਂ ਦਾ ਹਾਲ ਹੋਇਆ ਇਹਨਾਂ ਦਾ ਹੋ ਹੀ ਜਾਣਾ ਹੁਣ ਲੋਕਾਂ ਨੇ ਚੋਣ ਤਾਂ ਲੋਕਾਂ ਨੇ ਕਰਨੀਆਂ ਜੀ ਜੇ ਲੋਕਾਂ ਨੂੰ ਫਰਕ ਦਿਖਿਆ ਫਰਕ ਪਾਣਗੇ ਤਾਂ ਵਧੀਆ ਗੱਲਾਂ ਨਹੀਂ ਪਾਣਗੇ ਜਿੱਥੇ ਦੂਜੇ ਨੇ ਉੱਥੇ ਇਹ ਚਲੇ ਜਾਣਗੇ ਆਮ ਆਪੀ ਪਾਰਟੀ ਦੀ ਸਰਕਾਰ ਬਣਾਉਣ ਚ ਜਿਹੜਾ ਮਲਾਜਮਾ ਦਾ ਬਹੁਤ ਵੱਡਾ ਵਜੋਗਦਾਨ ਸੀ ਇੱਥੋਂ ਤੱਕ ਕਿ ਬਠਿੰਡੇ ਵਾਲਿਆਂ ਨੇ ਤਾਂ ਲੱਡੂ ਵੀ ਬੰਡੇ ਸੀ ਦੇਖੋ ਜੀ ਜਿਹੜੀ ਤੁਸੀਂ ਗੱਲ ਕਰ ਰਹੇ ਆ ਅਸੀਂ ਖੁਦ ਆਪ ਆਜ਼ਾਦ ਜਥੇਬੰਦੀ ਨੇ ਨਾ ਪੂਰਾ ਡਟ ਕੇ ਸਾਥ ਦਿੱਤਾ ਸੀ ਕਿਉਂਕਿ ਸਾਡੇ ਕੋਲ ਕੋਈ ਬਦਲ ਨਹੀਂ ਸੀ ਸਾਨੂੰ ਆਸ ਸੀ ਵੀ ਸ਼ਾਇਦ ਇਹ ਕੁਝ ਕਰਨਗੇ ਤਾਂ ਅਸੀਂ ਵੀ ਇਹੀ ਅਪੀਲ ਕਰਦੇ ਜਾਂ ਤਾਂ ਕਰੋ ਜੇ ਨਹੀਂ ਕਰਨਾ ਫਿਰ ਜੋ ਦੂਜਿਆਂ ਨੇ ਕਰਿਆ ਹੈ ਨਾ ਚੋ ਤਾਂ ਕੋਈ ਫਰਕ ਹੈ ਅਜੇ ਤੱਕ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹਾਂ ਅੱਜ ਤੱਕ ਤਾਂ ਦੇਖੋ ਕੁਝ ਤਾਂ ਥੋੜਾ ਬਹੁਤ 19 20 ਦਾ ਫਰਕ ਹੈਗਾ ਅਜੇ ਜਿਆਦਾ ਫਰਕ ਨਹੀਂ ਹੈਗਾ 19 20 ਦਾ ਹੀ ਕਹਿ ਸਕਦੇ ਆ ਕੋਈ ਜਿਆਦਾ ਫਰਕ ਨਹੀਂ ਹੈ